ਹਾਂਜੀ, 12 ਵੱਜ ਗਏ, 12। ਅੱਜ ਯੂਨੀਵਰਸਿਟੀ ਛੁੱਟੀ ਸੀ, ਤਾਂ ਕਰਕੇ ਬਸ ਲੇਟ ਉੱਠੇ। ਲੇਟ ਉੱਠੇ ਕਿ ਬਸ ਉੱਠੇ ਨਹੀਂ ਗਿਆ, ਪਈ ਰਹੇ, ਪਈ ਰਹੇ। ਹੁਣ ਉੱਠੇ 12 ਵਜੇ। ਉੱਠਦੇ ਹਾਂ, ਚੜ੍ਹਦਾ ਦਿਨ, ਦੇਖਦੇ ਹਾਂ ਕੀ ਬਣਦਾ। ਗੱਡੀ ਹੋ ਗਈ ਸਾਫ਼ ਸਾਰੀ। ਦਿਨ ਪਤਾ ਨਹੀਂ ਕਿਵੇਂ ਜਿਹਾ, ਸੁੱਤੇ ਹੁਣ ਉੱਠੇ ਆ। ਬਸ ਹੁਣ ਉੱਠ ਕੇ ਜਾਂਦੇ ਸੀ ਥੋੜ੍ਹਾ ਜਿਹਾ ਕੰਮ ਕਿਤੇ। ਦਿਖਾਉਣੇ ਆਪਾਂ ਕਿੱਥੇ ਕੰਮ ਚੱਲੇ ਆ। ਇੱਕ ਗਰਮੀ ਬਹੁਤ ਅੱਜ, ਇੱਕ ਛੁੱਟੀ ਕਰਕੇ ਪਏ ਰਹੇ, ਬਸ ਹੁਣ ਉੱਠੇ ਆ। ਇੱਕ ਜਿਹੜਾ ਆਪਾਂ ਮੰਨ ਲਓ ਗਰਮੀ 'ਚ ਸੇਕਾ ਇੰਨਾ ਆਉਂਦਾ, ਜੋ ਸੇਕ ਲੈਂਦੇ ਆ ਸੂਰਜ ਤੋਂ, ਇਹ ਵੀ ਚੰਗੀ ਗੱਲ ਆ, ਕਿਉਂਕਿ ਜਿਹੜੇ ਬੀਕਾਨੇਰ ਜਾਂਦੇ ਆ, ਉੱਥੇ ਸੇਕੇ ਲੱਗਦੇ ਨੇ, ਤਾਂ ਇਹ ਵੀ ਜ਼ਰੂਰੀ ਆ, ਇਕੱਲਾ ਏਸੀ ਵੀ ਜ਼ਰੂਰੀ ਨਹੀਂ। ਅਜੇ ਗਰਮੀ ਤਾਂ, ਅਸਲ ਗਰਮੀ ਦਾ ਤਾਂ ਭਾਦੋਂ ਜਾ ਕੇ ਪਤਾ ਲੱਗਦਾ, ਭਾਦੋਂ। ਭਾਦੋਂ ਦੇ ਸਤਾਏ ਜੱਟ ਸਾਧ ਹੋ ਗਏ, ਉਦੋਂ ਪਤਾ ਲੱਗਦਾ ਜਾ ਕੇ ਭਾਦੋਂ 'ਚ ਗਰਮੀ ਦਾ ਤਾਂ। ਅਜੇ ਤਾਂ ਕੀ ਪਤਾ ਲੱਗਦਾ ਗਰਮੀ ਦਾ ਵੀ ਗਰਮੀ ਹੈਗੀ ਹੈ ਕਿ ਹੈ ਨਹੀਂ। ਬਾਕੀ ਕੁਦਰਤ ਤੋਂ ਵੱਡਾ ਕੁਛ ਨਹੀਂ। ਏਸੀ ਪਹਿਲਾਂ ਇਕੱਲੇ ਸ਼ਹਿਰਾਂ 'ਚ ਹੁੰਦੇ ਸੀ, ਇਕੱਲੇ ਸ਼ਹਿਰ 'ਚ ਹੁੰਦੇ ਸੀ ਏਸੀ, ਬਸ ਠੀਕ ਹੈ। ਪਿੰਡਾਂ 'ਚ ਤਾਂ ਐਂ ਬਹਿੰਦੇ ਲੋਕ ਦਰੱਖਤਾਂ ਥੱਲੇ ਜਾਂ ਕੋਈ ਜਵਾਕ ਸੂਇਆਂ 'ਤੇ। ਅੱਜ ਕੱਲ੍ਹ ਤਾਂ ਸੂਇਆਂ 'ਤੇ ਵੀ ਨਹੀਂ ਨਹਾਉਂਦਾ ਕੋਈ, ਕੀ ਕਹਿਣਾ, ਕੋਈ ਨਹਿਰਾਂ 'ਤੇ, ਭਾਖੜਾ 'ਤੇ, ਨਹਿਰ 'ਤੇ ਨਹਾਉਣ ਵਗ ਜੇ। ਸੂਇਆਂ 'ਤੇ ਤਾਂ ਨਹਾਉਂਦੇ ਨਹੀਂ, ਬਹੁਤ ਘੱਟ ਜਵਾਕ ਨਹਾਉਂਦੇ ਨੇ। ਏਸੀ ਹੋ ਗਏ, ਇੱਕ ਤਾਂ ਹੈਗੀ ਹੈਗਾ ਹਰੇਕ ਘਰੇ ਏਸੀ, ਦੋ ਦੋ ਤਿੰਨ ਤਿੰਨ ਵੀ ਏਸੀ ਹੋ ਗਏ ਹਰੇਕ ਘਰੇ। ਇੱਕ ਤਾਂ ਹੈਗੀ ਹੈਗਾ, ਦੋ ਤਿੰਨ ਵੀ ਹੋ ਗਏ ਏਸੀ। ਛੋਟੇ ਜਿਹੇ ਹੁੰਦੇ ਸੀ, ਆਹ ਸਾਡੇ ਇੱਧਰ ਮੁਹੱਲੇ 'ਚ, ਗਲੀ 'ਚ ਕੋਈ ਵੀ ਏਸੀ ਨਹੀਂ ਹੁੰਦਾ ਸੀ, ਤੇ ਅੱਜ ਦੋ ਦੋ ਤਿੰਨ ਤਿੰਨ ਏਸੀ ਆ ਹਰੇਕ ਘਰੇ, ਦੋ ਦੋ ਤਿੰਨ ਤਿੰਨ ਏਸੀ। ਗਰਮੀ ਤਾਂ ਹੋਣੀ ਆ, ਚੱਲਦੇ ਵੀ ਆ, ਦਿਨੇ ਵੀ ਚੱਲਦੇ ਆ, ਰਾਤ ਨੂੰ ਵੀ ਚੱਲਦੇ ਆ। ਦਰੱਖਤ ਹੋਣਾ ਹੀ ਨਹੀਂ ਕਿਸੇ ਦੇ ਘਰੇ ਹੁਣ, ਕੀ ਕਹਿਣਾ ਕਿਸੇ ਦੇ ਘਰੇ ਹੋਵੇ ਇੱਕ ਅੱਧਾ ਨਹੀਂ, ਦਰੱਖਤ ਨਹੀਂ। ਪਹਿਲਾਂ ਦਰੱਖਤ ਹੀ ਕਿੰਨੇ ਕਿੰਨੇ ਹੁੰਦੇ ਸੀ। ਵੈਸੇ ਲੱਗਦਾ ਵੀ ਮੀਂਹ ਆਊਗਾ, ਕਿਉਂਕਿ ਬਹੁਤ ਜ਼ਿਆਦਾ ਗਰਮੀ ਹੈ, ਬਹੁਤ ਜ਼ਿਆਦਾ। ਅੱਜ ਕੱਲ੍ਹ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਕੋਈ ਨਹੀਂ ਨਹਾਉਂਦਾ ਸੂਇਆਂ 'ਤੇ। ਅੱਜ ਵੀ ਯਾਦ ਆ, ਅਸੀਂ ਹਾਣ ਦੇ ਹੁੰਦੇ ਸੀ, ਮਤਲਬ ਵਿਹੜੇ 'ਚ ਸਾਡੇ ਆਪਦੀ ਗਲੀ 'ਚ ਹਾਣ ਦੇ ਮੁੰਡੇ ਬਹੁਤ ਸੀ ਅਸੀਂ, ਤੇ ਅਸੀਂ ਬਹੁਤ ਨਹਾਉਣ ਆਉਂਦੇ ਸੂਏ 'ਤੇ, ਸਾਈਕਲ 'ਤੇ ਆਉਂਦੇ। ਆਹ ਸੀ ਆਹ ਇੱਥੇ ਇਹਦੇ ਥੱਲੇ ਆਉਂਦੇ ਸੀ ਬੋਹੜ ਦੇ, ਇੱਥੇ ਉਹਦੇ 'ਚ ਪਾਣੀ ਛੱਡਦੇ। ਅੱਜ ਕੱਲ੍ਹ ਕੋਈ ਵੀ ਨਹੀਂ ਇੱਥੇ, ਇੱਕ ਵੀ ਜਾਣਾ ਨਹੀਂ ਨਹਾਉਣ ਆਉਂਦਾ। ਇਹਨਾਂ ਦੀ ਆਹ ਜਿਹੜੀ ਬੋਹੜ ਦੀ ਦਾੜ੍ਹੀ ਨਹੀਂ ਹੁੰਦੀ, ਇਹਨੂੰ ਫੜ ਫੜ ਝੂਟਦੇ। ਇੱਥੋਂ ਸੂਏ ਤੋਂ ਵੀ ਕੌਣ ਉੱਚੀ ਛਾਲ ਮਾਰੂਗਾ। ਇੱਥੋਂ ਪੁਲ ਹੁੰਦਾ ਸੀ, ਆਹ ਪੁਲ। ਇਹ ਹੁਣ ਸੜਕ ਕਰਕੇ ਬਹੁਤ ਨੀਵਾਂ ਹੋ ਗਿਆ ਪੁਲ, ਉਦੋਂ ਉਸ ਟਾਈਮ ਬਹੁਤ ਉੱਚਾ ਹੁੰਦਾ ਸੀ ਇਹ ਪੁਲ। ਇਹ ਮਤਲਬ ਇਹਦੇ ਦੇਹਲੀ ਜਿਹੀ ਹੁੰਦੀ ਸੀ ਇੱਕ ਪੁਲ ਦੀ, ਤੇ ਹੁਣ ਇੱਧਰ ਬਣਾ ਤਾ। ਆਹ ਸੂਏ 'ਚ ਨਹਾਉਂਦੇ ਰਹੇ ਆ ਇੱਥੇ। ਅੱਜ ਕੱਲ੍ਹ ਕੋਈ ਨਹੀਂ ਕਿਤੇ ਇੱਧਰ ਨਹਾ ਰਿਹਾ ਸੂਏ 'ਚ। ਆਪਾਂ ਵੈਸੇ ਨਾਰਮਲੀ ਗੱਲ ਕਰ ਦਿੰਦੇ ਆ ਵੀ ਯਾਰ ਉਹਨਾਂ ਦਾ ਜਵਾਕ ਗਰਾਊਂਡ ਜਾਂਦਾ, ਖੇਡਦਾ। ਗਰਾਊਂਡ ਕਿਉਂ ਜ਼ਰੂਰੀ ਆ? ਇਹ ਚੀਜ਼ਾਂ ਵਾਸਤੇ ਜ਼ਰੂਰੀ ਆ ਗਰਾਊਂਡ ਯਾਰ। ਜੇ ਮੰਨ ਲਓ ਜਵਾਕ ਕੋਈ ਵੀ ਗਰਾਊਂਡ ਜਾਂਦਾ ਤਾਂ ਕੋਈ ਨਾ ਕੋਈ ਖੇਡ ਖੇਡੂਗਾ ਉਹ। ਉਹ ਖੇਡੂਗਾ, ਗਰਮੀ 'ਚ ਵੀ ਖੇਡੂਗਾ, ਸਰਦੀ 'ਚ ਵੀ ਖੇਡੂਗਾ, ਤਾਂ ਉਹਨੂੰ ਕੋਈ ਬਿਮਾਰੀ ਵੀ ਨਹੀਂ ਲੱਗਦੀ। ਹੁਣ ਜੇ ਮੰਨ ਲਓ, ਚਲੋ ਮੈਂ ਕ੍ਰਿਕਟ ਖੇਡਦਾ, ਮੇਰੇ ਨਾਲ ਦੇ ਵੀ ਕ੍ਰਿਕਟ ਖੇਡਦੇ ਆ। ਜੇ ਹੁਣ ਅਸੀਂ ਕਿਤੇ ਲੀਗ ਜਾਂ ਟੂਰਨਾਮੈਂਟ 'ਤੇ ਖੇਡਣ ਜਾਂਦੇ ਹਾਂ, ਕਿਤੇ ਵੀ ਖੇਡਣ ਜਾਈਏ, ਉੱਥੇ ਧੁੱਪ ਤਾਂ ਲੱਗੂਗੀ ਨਾ, ਨਾਰਮਲ ਛਾਂ ਹੋਊਗੀ। ਧੁੱਪ ਵੀ ਵਿਟਾਮਿਨ ਡੀ ਕਿੰਨੀ ਚੰਗੀ ਹੈ ਇਹ ਚੀਜ਼ ਵੀ। ਜੋ ਕੁਦਰਤ ਨੇ ਬਣਾਈ ਹੈ ਯਾਰ, ਆਪਾਂ ਉਹ ਕੁਦਰਤ ਤੋਂ ਲੈਣੀ ਹੀ ਲੈਣੀ ਆ ਉਹ ਚੀਜ਼। ਜੇ ਨਹੀਂ ਲਵਾਂਗੇ ਤਾਂ ਬਿਮਾਰ ਹੋਵਾਂਗੇ। ਜੇ ਹੁਣ ਸਾਰਾ ਦਿਨ ਏਸੀ 'ਚ ਪਏ ਰਹੇ, ਆਥਣੇ ਉੱਠੇ ਫੇਰ ਏਸੀ 'ਚ ਪੈ ਗਏ, ਤਾਂ ਬਿਮਾਰ ਹੀ ਹੋਵਾਂਗੇ। ਇਨਸਾਨ ਨੂੰ ਕੋਈ ਨਾ ਕੋਈ ਤਾਂ ਖੇਡ ਖੇਡਣੀ ਚਾਹੀਦੀ ਆ, ਕੋਈ ਨਾ ਕੋਈ। ਜੇ ਮੰਨ ਲਓ ਚਲੋ ਜ਼ਿੰਮੇਵਾਰੀ ਹੁੰਦੀਆਂ ਨੇ ਬੰਦੇ 'ਤੇ, ਕਬੀਲਦਾਰੀਆਂ ਪੈ ਜਾਂਦੀਆਂ, ਨਹੀਂ ਖੇਡਿਆ ਜਾਂਦਾ ਕਈ ਵਾਰ। ਕੋਈ ਖੇਡ ਇਹੋ ਜਿਹੀ ਆ, ਸਾਰਾ ਦਿਨ ਵੀ ਭਾਲਦੀ ਆ, ਸਾਰਾ ਦਿਨ ਕ੍ਰਿਕਟ ਲਾ ਲਓ, ਸਾਰਾ ਦਿਨ ਭਾਲੂ ਜੇ ਖੇਡੂਗਾ ਬੰਦਾ। ਯਾਰ ਵਾਲੀਬਾਲ ਤਾਂ ਖੇਡ ਹੀ ਸਕਦੇ ਆ ਨਾ ਆਪਾਂ, ਵਾਲੀਬਾਲ ਤਾਂ ਬੰਦਾ ਖੇਡ ਹੀ ਸਕਦਾ ਯਾਰ। ਉਹ ਤਾਂ ਸ਼ਾਮ ਨੂੰ ਖੇਡਣੀ ਆ ਨਾ। ਅੱਜ ਕੱਲ੍ਹ ਹਰੇਕ ਪਿੰਡ 'ਚ, ਪਹਿਲਾਂ ਚੱਲ ਦਿਨੇ ਖੇਡਦੇ, 4 ਵਜੇ ਖੇਡਦੇ ਹੁੰਦੇ ਸੀ, ਆਉਂਦੇ ਸੀ ਖੇਡਣ। ਹੁਣ ਤਾਂ ਯਾਰ ਆਲਾ ਕੰਮ ਕਾਰ ਕਰਕੇ ਲਾਈਟਾਂ ਲੱਗੀਆਂ, ਛੋਟਾ ਗਰਾਊਂਡ ਆ, ਕੋਈ ਪਿੰਡ ਇਹੋ ਜਿਹਾ ਹੋਣਾ ਹੀ ਨਹੀਂ ਜਿੱਥੇ ਵਾਲੀਬਾਲ ਦਾ ਨਾ ਗਰਾਊਂਡ ਹੋਵੇ। ਵਾਲੀਬਾਲ ਤਾਂ ਖੇਡ ਹੀ ਸਕਦੇ ਆ। ਖੇਡਣਾ ਜ਼ਰੂਰੀ ਆ ਹਰ ਇੱਕ ਬੰਦੇ ਨੂੰ, ਕੋਈ ਖੇਡ ਖੇਡੋ। ਜੇ ਨਹੀਂ ਖੇਡੀ ਜਾਂਦੀ ਕੋਈ ਵੀ ਖੇਡ, ਕੋਈ ਨਹੀਂ ਟਾਈਮ ਹੈਗਾ, ਪਰ ਵਾਲੀਬਾਲ ਲਈ ਤਾਂ ਹਰੇਕ ਕੋਲ ਹੀ ਟਾਈਮ ਆ ਯਾਰ। ਵਾਲੀਬਾਲ ਤਾਂ ਖੇਡਿਆ ਕਰੋ ਬਈ ਯਾਰ। ਟਾਈਮ ਹੋ ਗਏ 5:15 ਤੇ ਆਪਾਂ ਪਾ ਲਏ ਬੂਟ, ਕ੍ਰਿਕਟ ਖੇਡ ਕੇ ਆਵਾਂਗੇ ਅੱਜ। ਬੈਟ ਕਰਾਇਆ ਜਮਾਂ ਨਵਾਂ ਤਿਆਰ, ਬਹੁਤ ਵਧੀਆ ਚੀਜ਼ ਬਣ ਗਈ ਬੈਟ। ਆਪਣਾ ਯਾਰ ਗੱਗ ਆਉਂਦਾ। ਖੇਡਣ ਤੋਂ ਪਹਿਲਾਂ ਮੈਂ ਸੋਚਿਆ 10 ਮਿੰਟ ਆਪਾਂ ਪ੍ਰੈਕਟਿਸ ਕਰ ਲਈਏ। ਬਾਲ ਆਪਣੀ ਟੰਗੀ ਪਈ ਆ ਤੇ 10 ਮਿੰਟ ਲਾਉਣੇ ਆਪਾਂ ਫਿਰ। ਗਰਮੀ ਲੱਗਦੀ ਆ? ਹੈ ਨੂਰੀ, ਗਰਮੀ ਲੱਗਦੀ ਆ? ਸਿਰਫ 10-15 ਮਿੰਟ ਹੀ ਖੇਡੇ ਹੋਵਾਂਗੇ ਤੇ ਬਹਿ ਗਏ, ਬਹੁਤ ਗਰਮੀ ਆ। ਚਲੋ ਵੀ ਚੱਲੇ ਆ ਕ੍ਰਿਕਟ ਖੇਡਣ, ਆ ਗਏ ਆਪਣੇ ਆੜੀ। ਆਹ ਮੁੰਡਾ ਹੈਂਡਸਮ ਕੱਲ੍ਹ ਵਾਲਾ।
ਆਪਾਂ ਆਏ ਸੀ ਖੇਡ ਕੇ ਜੀ, ਹੁਣ ਆ ਕੇ ਪਹੁੰਚ ਗਏ ਘਰੇ। ਹਾਂ ਨੂਰੀ, ਕਿਵੇਂ ਆ? ਆ ਜਾ, ਆ ਜਾ। ਓਏ।